ਇੱਕ ਪਾਸੇ ਗੋਲੀ ਚੱਲਣੀ ਔਰ ਦੂਜੇ ਪਾਸੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਕਹਿਣਾ ਵੀ ਯਾਰ ਦੇਖੋ ਜੀ, ਮੈਂ ਤਾਂ ਰੰਗਲਾ ਪੰਜਾਬ ਬਣਾਤਾ। ਇਹ ਚੀਜ਼ਾਂ ਤੇ ਦੇਖ ਕੇ ਨਾ ਬੜਾ ਦੁੱਖ ਲੱਗਦਾ। ਕਰਿਆਨੇ ਦੀ ਦੁਕਾਨ ਤੇ ਜੇ ਗੋਲੀਆਂ ਚੱਲਣ ਲੱਗ ਗਈਆਂ, ਸੁਨਿਆਰਿਆਂ ਨੇ ਤਾਂ ਸੁਣਿਆ ਸੀ, ਜੇ ਕਰਿਆਨੇ ਵਾਲੀਆਂ ਦੁਕਾਨਾਂ ਤੇ ਗੋਲੀਆਂ ਚੱਲਣ ਲੱਗ ਗਈਆਂ, ਤੁਸੀਂ ਸੋਚੋ ਵੀ ਅੱਜ ਗੈਂਗਸਟਰਾਂ ਦੀ ਹਾਲਾਤ ਕਿੱਡੇ ਮਾੜੇ ਹੋਏ ਪਏ ਆ। ਅੱਜ ਉਹ ਵੀ ਇਹੋ ਜਿਹੇ 2-2 ਹਜ਼ਾਰ ਪਿੱਛੇ, 5-5 ਹਜ਼ਾਰ ਦੇ ਪਿੱਛੇ ਗੋਲੀਆਂ ਚੱਲਣ ਲੱਗ ਜਾਣ ਜਿਹੜੇ ਸੂਬੇ 'ਚ, ਉੱਥੇ ਕੀ ਬਣੂਗਾ? ਕੋਈ ਵੀ ਪੰਜਾਬ ਦਾ ਐਸਾ ਸ਼ਹਿਰ ਦੱਸ ਦਿਓ ਜਿੱਥੇ ਅੱਜ ਸਾਡੇ ਵਪਾਰੀਆਂ ਦਾ ਕਤਲ ਨਾ ਹੋਇਆ। ਕੋਈ ਐਸਾ ਸ਼ਹਿਰ ਦੱਸ ਦਿਓ ਜਿਹਦੇ ਅੰਦਰ ਕੋਈ ਵਪਾਰੀਆਂ ਨੂੰ ਫਿਰੌਤੀਆਂ ਨਾ ਮੰਗੀਆਂ ਜਾਂਦੀਆਂ। ਇੱਕ ਥਾਂ ਤੇ ਗੋਲੀ ਚੱਲਦੀ ਹੈ ਤੇ ਹਜ਼ਾਰ ਥਾਂ ਤੇ ਫਿਰੌਤੀਆਂ ਪਹੁੰਚਣੀਆਂ ਸ਼ੁਰੂ ਹੋ ਜਾਂਦੀਆਂ। ਲੋਕੀ ਘਰੇ ਬੈਠੇ ਡਰਨ ਲੱਗ ਜਾਂਦੇ ਆ ਵੀ ਮੈਂ ਆਪਣੀ ਫਿਰੌਤੀ ਦੇ ਆਵਾਂ ਯਾਰ, ਮੇਰਾ ਕੰਮ ਨਾ ਕਿਤੇ ਕੱਲ੍ਹ ਨੂੰ ਹੋ ਜੇ।
ਪਹਿਲਾਂ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਹੁੰਦੀਆਂ ਸੀ ਕਿ ਯੂਪੀ ਬਿਹਾਰ ਦੇ ਵਿੱਚ 5000 ਪਿੱਛੇ ਬੰਦੇ ਦਾ ਕਤਲ, 2000 ਰੁਪਏ ਪਿੱਛੇ ਬੰਦੇ ਦਾ ਕਤਲ।
ਯੂਪੀ ਬਿਹਾਰ ਨੂੰ ਵੀ ਲੋਕਾਂ ਨੇ ਅੱਜ ਉਹ ਚੰਗਾ ਕਹਿਣਾ ਸ਼ੁਰੂ ਕਰਤਾ, ਇਹਨਾਂ ਨੇ ਚੰਗਾ ਅਖਵਾਤਾ ਕਿ ਅੱਜ ਸਾਡਾ ਬੰਦਾ ਮਾਰਿਆ ਜਾਂਦਾ ਦੁਕਾਨ ਤੇ ਬੈਠਾ। ਜੇ ਅਸੀਂ ਕੰਪਲੇਂਟ ਕਰ ਦਿੰਦੇ ਹਾਂ, ਜੇ ਅਸੀਂ ਉਹਦੀ ਪੈਰਵਾਈ ਕਰਨੀ ਸ਼ੁਰੂ ਕਰਦੇ ਹਾਂ, ਤਾਂ ਸਾਡੇ ਤੇ ਪਰਚੇ ਹੋਣੇ ਸ਼ੁਰੂ ਹੋ ਜਾਂਦੇ ਆ।
ਮੁੱਖ ਮੰਤਰੀ ਤਾਂ ਇੰਨੇ ਦਿਨੀ ਜਪਾਨ ਨੇ, ਉਹ ਕਹਿੰਦੇ ਉੱਥੇ ਗੱਲਬਾਤ ਕਰਨ ਗਏ ਨੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਨਾਲ ਕਿ ਪੰਜਾਬ 'ਚ ਆ ਕੇ ਆਪਣਾ ਕਾਰੋਬਾਰ ਚਲਾਓ।
ਅੱਜ 4 ਸਾਲ ਨਿਕਲ ਚੁੱਕੇ, ਪਰ ਜੇ ਅੱਜ ਤੁਹਾਨੂੰ ਮੈਂ ਗੱਲ ਕਰਾਂ ਕਿਹੜੇ ਗੋਰਿਆਂ ਨੂੰ ਨੌਕਰੀਆਂ ਦੇਤੀਆਂ, ਕਿਹੜੇ ਜਾਪਾਨੀਆਂ ਨੇ ਇੱਥੇ ਫੈਕਟਰੀਆਂ ਲਾ ਲਈਆਂ, ਕਿਹੜੇ ਇੱਥੇ ਉਹ ਕਹਿੰਦੇ ਨਾ ਵੱਡੇ BMW ਵਾਲਿਆਂ ਨੇ ਫੈਕਟਰੀਆਂ ਲਾ ਲਈਆਂ, ਇਹ ਸਭ ਗੱਲਾਂ ਜਿਹੜੀਆਂ ਲੋਕਾਂ ਨੂੰ ਸਮਝ ਆ ਗਈਆਂ। ਇੱਕ ਪਾਸੇ ਸਾਡੀ ਸਰਕਾਰ ਕਹਿੰਦੀ ਹੈ ਵੀ ਅਸੀਂ ਬਾਹਰੋਂ ਨਿਵੇਸ਼ ਲੈ ਕੇ ਆਵਾਂਗੇ, ਪਤਾ ਨਹੀਂ ਕਿੱਡੇ ਕੁ ਵੱਡੇ ਨਿਵੇਸ਼ ਆਉਣਗੇ, ਤੇ ਦੂਸਰੇ ਪਾਸੇ ਜੇ ਆਪਾਂ ਗੱਲ ਕਰ ਲਈਏ ਤਾਂ ਅੱਜ ਇੱਕ ਬਾਜ਼ਾਰ 'ਚ ਬੈਠਾ ਬੰਦਾ ਸੁਰੱਖਿਅਤ ਹੈ ਨਹੀਂ, ਆਪਣੇ ਘਰ 'ਚ ਬੰਦਾ ਬੈਠਾ ਸੁਰੱਖਿਅਤ ਹੈ ਨਹੀਂ, ਤੇ ਇਹੋ ਜਿਹੀ ਜਗ੍ਹਾ ਤੇ ਇਹੋ ਜਿਹੇ ਸੂਬੇ ਦੇ ਵਿੱਚ ਕੌਣ ਆ ਕੇ ਬਿਜ਼ਨਸ ਕਰੂਗਾ?
ਪਰ ਸਰਕਾਰ ਇੱਥੇ ਇਹ ਗੱਲ ਕਹਿੰਦੀ ਹੈ ਕਿ ਵਪਾਰੀ ਸਾਰੇ ਖੁਸ਼ ਹੈ, ਪਰ ਕੁਝ ਕੀ ਹੈ ਜਿਹੜੇ ਦੂਜੀਆਂ ਪਾਰਟੀਆਂ ਦੇ ਛੱਡੇ ਬੰਦੇ ਆ ਉਹ ਬੋਲਦੇ ਆ ਵਪਾਰੀ ਤਾਂ ਸਾਡੇ ਤੋਂ ਸਾਰੇ ਹੀ ਖੁਸ਼ ਹੈ।
ਜਿਹੜੇ ਵਪਾਰੀ ਖੁਸ਼ ਹੈ ਇਹਨਾਂ ਨੂੰ ਪਤਾ ਲੱਗ ਜੂਗਾ, ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਜੂਗਾ। ਬਹੁਤ ਵੱਡੀ ਲੋਕਾਂ ਤੋਂ ਗਲਤੀ ਹੋ ਗਈ। ਅੱਜ ਲੋਕ ਇਹ ਸੋਚਣ ਲੱਗੇ, ਅੱਜ ਖੂਨ ਦੇ ਹੰਝੂ ਰੋ ਰਹੇ ਆ ਲੋਕੀ ਵੀ ਯਾਰ ਅਸੀਂ ਇਹੋ ਜਿਹੇ ਬਦਲਾਅ ਵਾਸਤੇ ਸਰਕਾਰ ਮੰਗਾਈ ਸੀ ਵੀ ਸਾਨੂੰ ਆ ਕੇ ਦੋ ਕੰਮ ਤਾਂ ਗਿਣਾ ਦਿਓ ਵਪਾਰੀਆਂ ਵਾਸਤੇ ਕੀ ਕੀਤੇ ਤੁਸੀਂ। ਕਦੇ ਇਹ ਤਾਂ ਕਹਿ ਦਿਓ ਵੀ ਅਸੀਂ ਆਹ ਵਪਾਰੀਆਂ ਨਾਲ ਅਸੀਂ ਮੀਟਿੰਗ ਕੀਤੀ ਹੈ। ਆਪਣੇ ਚਹੇਤਿਆਂ ਨਾਲ, ਆਪਣੇ ਵਰਕਰਾਂ ਨਾਲ ਤਾਂ ਸਾਰੇ ਹੀ ਕਰਦੇ ਆ ਮੀਟਿੰਗਾਂ। ਤੁਸੀਂ ਮੈਨੂੰ ਇੱਕ ਦੱਸੋ ਵੀ ਓਪਨ ਮੀਟਿੰਗ ਤੁਸੀਂ ਪੰਜਾਬ ਦੇ ਵਿੱਚ ਕਿਹੜੇ ਵਪਾਰੀਆਂ ਨਾਲ ਕਰਕੇ ਆਏ ਹੋ, ਕਿਹੜੇ ਟ੍ਰੇਡ ਯੂਨੀਅਨਾਂ ਨਾਲ ਕਰਕੇ ਆਏ ਹੋ, ਕਿਹੜੇ ਕਰਿਆਨੇ ਵਾਲਿਆਂ ਨਾਲ ਕਰਕੇ ਆਏ ਹੋ, ਕਿਹੜੇ ਕੱਪੜੇ ਵਾਲਿਆਂ ਨਾਲ ਕਰਕੇ ਆਏ ਹੋ, ਕਿਹੜੇ ਸੁਨਿਆਰਿਆਂ ਨਾਲ ਕਰਕੇ ਆਏ ਹੋ? ਇੱਕ ਮੀਟਿੰਗ ਦਾ ਦੱਸ ਦਿਓ। ਇਹ ਕਿ ਗੱਲਾਂ ਮਾਰ ਕੇ ਆਪਾਂ ਕਹਿਣਾ ਵੀ ਜੇ ਅਸੀਂ ਮਾੜਾ ਕੀਤਾ ਹੋਵੇ ਤਾਂ ਸਾਡਾ ਕੱਖ ਨਾ ਰਵੇ, ਉਹ ਇਹ ਗੱਲਾਂ ਪੁਰਾਣੀਆਂ ਹੋ ਗਈਆਂ, ਹੁਣ ਇਹ ਕਹਾਵਤਾਂ ਖਤਮ ਹੋ ਗਈਆਂ। ਪਹਿਲੇ ਕਹਾਵਤਾਂ ਤੁਹਾਡੀਆਂ, ਪਹਿਲੇ ਲੋਕਾਂ ਨੇ ਉਹ ਕਹਿੰਦੇ ਕਾਠ ਦੀ ਹੰਡੀ ਬਾਰ-ਬਾਰ ਨਹੀਂ ਚੜ੍ਹਦੀ ਹੁੰਦੀ। ਇੱਕ ਸਾਡੇ ਸ਼ਹਿਰ ਦੇ ਵਿੱਚ ਵਪਾਰੀ ਮਾਰਿਆ ਗਿਆ, ਇੱਧਰ ਗੋਨਿਆਣੇ ਮਾਰਿਆ ਗਿਆ ਸੀ, ਇੱਧਰ ਬਠਿੰਡੇ ਮਾਰਿਆ ਗਿਆ ਸੀ। ਮੇਰੀ ਖਿਆਲ ਤੁਸੀਂ ਦੋਨਾਂ ਦੀ ਕਵਰੇਜ ਕੀਤੀ ਸੀ ਔਰ ਦੋਨਾਂ ਥਾਵਾਂ ਤੇ ਸਾਡੇ ਮੁੱਖ ਮੰਤਰੀ ਸਾਹਿਬ ਘੱਟੋ ਘੱਟ 20 ਗੇੜੇ ਲਾ ਗਏ ਬਠਿੰਡੇ, ਪਰ ਉਹ ਪਰਿਵਾਰ ਦਾ ਅੱਜ ਤੱਕ, ਅੱਜ ਹੁਣ ਦੀ ਗੱਲ ਕਰ ਰਿਹਾ ਮੈਂ ਤੁਹਾਨੂੰ, ਅੱਜ ਤੱਕ ਵੀ ਇਹਨਾਂ ਦੇ ਮੂੰਹ ਤੇ ਨਾਮ ਨਹੀਂ ਆਇਆ। ਯਾਰ ਇਹੋ ਜਿਹੇ ਮੁਲਕ ਦੇ ਵਿੱਚ ਅਸੀਂ ਰਹਿ ਰਹੇ ਹਾਂ ਜਿੱਥੇ ਦੁਕਾਨਦਾਰ ਨੂੰ ਬੈਠੇ ਨੂੰ ਗੋਲੀਆਂ ਮਾਰ ਕੇ ਚਲੇ ਜਾਓ ਤੇ ਸਰਕਾਰ ਕਵੇ ਸਾਡੇ ਕੋਲ ਇਹੋ ਜਿਹੇ ਇਹਦੇ ਵਾਸਤੇ ਕੋਈ ਫੰਡ ਹੈ ਨਹੀਂ। ਦੂਜੇ ਪਾਸੇ ਸਾਡੇ ਮੁੱਖ ਮੰਤਰੀ ਸਾਹਿਬ ਦੋ ਸ਼ਬਦ ਵੀ ਉਹਦੇ ਵਾਸਤੇ ਨਹੀਂ ਬੋਲਦੇ।
ਫੌਜੀ ਬਾਰਡਰ ਤੇ ਖੜਾ, ਬੰਦੂਕ ਤਾਂ ਲਈ ਖੜਾ। ਇੱਥੇ ਤਾਂ ਅਸੀਂ ਨਿਹੱਥੇ ਦੁਕਾਨ ਤੇ ਬੈਠੇ ਹਾਂ ਬਾਰਡਰ ਦੇ ਉੱਤੇ, ਕਰੋੜਾਂ ਰੁਪਏ ਦਾ ਮਾਲ ਪਿਆ ਦੁਕਾਨ ਤੇ, ਚਾਹੇ ਸੋਨੇ ਦੀ ਦੁਕਾਨ ਹੈ ਤੇ ਚਾਹੇ ਕਰਿਆਨੇ ਦੀ ਦੁਕਾਨ ਹੈ ਤੇ ਚਾਹੇ ਕਾਹਦੀ ਵੀ ਦੁਕਾਨ ਹੈ, ਕਰੋੜਾਂ ਰੁਪਈਆ ਕੈਸ਼ ਰੱਖ ਕੇ ਅੱਜ ਜਿਹੜਾ ਮਰਜ਼ੀ ਆ ਕੇ ਲਿਆ ਕੇ ਕੰਨ ਤੇ ਬੰਦੂਕ ਲਾ ਲੈਂਦਾ ਤੇ ਉਹ ਲਿਆ ਕੇ ਖੋਹ ਕੇ ਲੈ ਜਾਂਦਾ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ maninderjeet sidhu। Punjab ਦੇ ਵਿੱਚ ਹਰ ਰੋਜ਼ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ ਤੇ ਉਹ ਗੋਲੀ ਕੀ ਚੱਲਦੀ ਹੈ, ਕਿਤੇ ਫਿਰੌਤੀ ਦੀ ਕਾਲ ਆਉਂਦੀ ਹੈ, ਬੰਦਾ ਨਹੀਂ ਪੂਰੀ ਕਰਦਾ, ਉਹਦੇ ਦੁਕਾਨ ਤੇ ਗੋਲੀ ਚੱਲ ਜਾਂਦੀ ਹੈ, ਪੈਟਰੋਲ ਪੰਪ ਤੇ ਗੋਲੀ ਚੱਲ ਜਾਂਦੀ ਹੈ, ਘਰ 'ਚ ਗੋਲੀ ਚੱਲ ਜਾਂਦੀ ਹੈ, ਪਰ ਗੋਲੀ ਜ਼ਰੂਰ ਚੱਲਦੀ ਹੈ। ਉਹ ਦਿਨ ਕੋਈ ਹੁਣ ਪੰਜਾਬ ਦਾ ਨਹੀਂ ਜਿਸ ਦਿਨ ਕੋਈ ਨਾ ਕੋਈ ਕਤਲ ਨਾ ਹੁੰਦਾ ਹੋਵੇ। ਤੇ ਕਤਲ ਦੀ ਪਿੱਛੇ ਵਜ੍ਹਾ ਗੈਂਗਸਟਰ ਨੇ, ਤੇ ਗੈਂਗਸਟਰਾਂ ਦਾ ਮੁੱਖ ਜਿਹੜਾ ਮੁੱਦਾ ਹੁੰਦਾ ਉਹ ਹੁੰਦਾ ਫਿਰੌਤੀ। ਪੰਜਾਬ ਦੇ ਵਿੱਚ ਵਪਾਰੀਆਂ ਦੇ ਕੀ ਹਾਲਾਤ ਨੇ, ਕਿਸ ਭੈ ਦੇ ਵਿੱਚ ਵਪਾਰੀ ਆਪਣਾ ਵਪਾਰ ਕਰ ਰਹੇ ਨੇ, ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਵਪਾਰ ਮੰਡਲ ਦੇ ਪੰਜਾਬ ਪ੍ਰਧਾਨ ਅਮਿਤ ਕਪੂਰ ਜੀ ਨੇ। ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਕਰਦੇ ਹਾਂ। ਕਪੂਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਨਿੰਦਰ
ਕਪੂਰ ਸਾਹਿਬ, ਕੀ ਸਥਿਤੀ ਹੈ ਜੀ ਵਪਾਰੀਆਂ ਦੀ, ਜੋ ਅੱਜ ਹਾਲਾਤ ਨੇ, ਜਿਸ ਤਰੀਕੇ ਦੇ ਨਾਲ ਹਰ ਰੋਜ਼ ਗੋਲੀ ਚੱਲ ਰਹੀ ਹੈ, ਕਿਤੇ ਦੁਕਾਨ ਤੇ ਬੈਠਾ ਕਰਿਆਨੇ ਵਾਲਾ ਵਪਾਰੀ ਵਿਚਾਰੇ ਦੀ ਗੱਲੇ 'ਚੋਂ ਪੈਸੇ ਕੱਢਣ ਤੇ ਗੋਲੀ ਮਾਰ ਦਿੱਤੀ ਜਾਂਦੀ ਹੈ, ਕਿਸ ਹਾਲਾਤ 'ਚ ਵਪਾਰੀ ਅੱਜ ਪੰਜਾਬ ਦਾ ਰਹਿ ਰਿਹਾ?
ਮਨਿੰਦਰ ਜੀ, ਜਿਸ ਤਰ੍ਹਾਂ ਦੇ ਹਾਲਾਤ ਅੱਜ ਪੰਜਾਬ ਦੇ ਬਣ ਚੁੱਕੇ ਹੈ, ਮੇਰੀ ਖਿਆਲ ਅਸੀਂ ਮੇਰੇ ਕੋਲ 35-40 ਸਾਲ ਤਾਂ ਮੈਨੂੰ ਹੋ ਗਏ ਬਿਜ਼ਨਸ, ਅੱਜ ਤੱਕ ਕਦੇ ਇਸ ਤਰ੍ਹਾਂ ਦਾ ਕੋਈ ਹਾਲਾਤ ਅਸੀਂ ਕਦੇ ਕਿਸੇ, ਦੇਖੋ ਸਰਕਾਰਾਂ ਬਹੁਤ ਆਈਆਂ ਬਹੁਤ ਚਲੀਆਂ ਗਈਆਂ, ਇਹ ਵੀ ਆਉਣਗੀਆਂ ਤੇ ਇਹ ਵੀ ਚਲੇ ਜਾਣਗੀਆਂ, ਪਰ ਐਸੇ ਹਾਲਾਤ ਅਸੀਂ ਕਦੇ ਨਹੀਂ ਦੇਖੇ। ਇੱਕ ਪਾਸੇ ਗੋਲੀ ਚੱਲਣੀ ਔਰ ਦੂਜੇ ਪਾਸੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਕਹਿਣਾ ਵੀ ਯਾਰ ਦੇਖੋ ਜੀ ਮੈਂ ਤਾਂ ਰੰਗਲਾ ਪੰਜਾਬ ਬਣਾਤਾ। ਇਹ ਚੀਜ਼ਾਂ ਤੇ ਦੇਖ ਕੇ ਨਾ ਬੜਾ ਦੁੱਖ ਲੱਗਦਾ ਹੈ। ਪਹਿਲੇ ਬਹੁਤ ਸਾਰੇ, ਮੈਂ ਨਹੀਂ ਕਹਿੰਦਾ ਵੀ ਅੱਜ ਹੀ ਹੋਇਆ ਇਸ ਤਰ੍ਹਾਂ ਦਾ, ਪਰ ਜੋ ਹਾਲਾਤ ਅੱਜ ਬਣੇ ਆ ਨਾ ਜੀ, ਗਲੀ ਗਲੀ 'ਚ, ਮੈਨੂੰ ਕੋਈ ਵੀ ਪੰਜਾਬ ਦਾ ਐਸਾ ਸ਼ਹਿਰ ਦੱਸ ਦਿਓ ਜਿੱਥੇ ਅੱਜ ਸਾਡੇ ਵਪਾਰੀਆਂ ਦਾ ਕਤਲ ਨਾ ਹੋਇਆ ਹੋਵੇ। ਕੋਈ ਐਸਾ ਸ਼ਹਿਰ ਦੱਸ ਦਿਓ ਜਿਹਦੇ ਅੰਦਰ ਕੋਈ ਵਪਾਰੀਆਂ ਨੂੰ ਫਿਰੌਤੀਆਂ ਨਾ ਮੰਗੀਆਂ ਜਾਂਦੀਆਂ ਹੋਣ। ਇੱਕ ਪਾਸੇ ਫਿਰੌਤੀ ਮੰਗਣੀ, ਇੱਕ ਪਾਸੇ ਧਮਕਾਉਣਾ, ਔਰ ਉਦੋਂ ਬਾਅਦ ਸਾਡੇ ਐਡਮਿਨਿਸਟ੍ਰੇਸ਼ਨ ਦੀ ਗੱਲ ਕਰ ਲਈਏ, ਪੁਲਿਸ ਪ੍ਰਸ਼ਾਸਨ ਦੀ ਗੱਲ ਕਰ ਲਈਏ, ਜਦੋਂ ਅਸੀਂ ਉਹਨਾਂ ਕੋਲੇ ਫਰਿਆਦ ਲੈ ਕੇ ਜਾਂਦੇ ਹਾਂ ਤਾਂ ਉੱਥੋਂ ਵੀ ਕੋਈ ਜ਼ਿਆਦਾ ਉਹ ਕਹਿੰਦਾ ਨਾ ਵਧੀਆ ਜਵਾਬ ਜਿਹਾ ਨਹੀਂ ਮਿਲਦਾ, ਵਧੀਆ ਹੌਸਲਾ ਨਹੀਂ ਮਿਲਦਾ ਵੀ ਲੋਕਾਂ ਨੂੰ ਲੱਗੇ ਵੀ ਯਾਰ ਹਾਂ ਹੈ। ਮੈਂ ਤਾਂ ਪਹਿਲੇ ਵੀ ਬਹੁਤ ਵਾਰੀ ਕਹਿ ਚੁੱਕਿਆ ਵੀ ਇੱਕ ਥਾਂ 'ਤੇ ਗੋਲੀ ਚੱਲਦੀ ਹੈ ਅਤੇ ਹਜ਼ਾਰ ਥਾਂ 'ਤੇ ਫਿਰੌਤੀਆਂ ਪਹੁੰਚਣੀਆਂ ਸ਼ੁਰੂ ਹੋ ਜਾਂਦੀਆਂ। ਲੋਕੀ ਘਰੇ ਬੈਠੇ ਡਰਨ ਲੱਗ ਜਾਂਦੇ ਆ ਵੀ ਮੈਂ ਆਪਣੀ ਫਿਰੌਤੀ ਦੇ ਆਵਾਂ ਯਾਰ, ਮੇਰਾ ਕੰਮ ਨਾ ਕਿਤੇ ਕੱਲ੍ਹ ਨੂੰ ਹੋ ਜੇ। ਇਹੋ ਜਿਹੇ ਹਾਲਾਤ ਬਣ ਗਏ, ਇਹੋ ਜਿਹੇ ਹਾਲਾਤ ਚੱਲ ਪਏ, ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਲੋਕੀ ਵਪਾਰ ਨਵਾਂ ਸੋਚਣਗੇ। ਇੱਕ ਪਾਸੇ ਸਾਡੀ ਸਰਕਾਰ ਕਹਿੰਦੀ ਹੈ ਵੀ ਅਸੀਂ ਬਾਹਰੋਂ ਨਿਵੇਸ਼ ਲੈ ਕੇ ਆਵਾਂਗੇ, ਪਤਾ ਨਹੀਂ ਕਿੱਡੇ ਕੁ ਵੱਡੇ ਨਿਵੇਸ਼ ਆਉਣਗੇ।
ਤੇ ਦੂਸਰੇ ਪਾਸੇ ਜੇ ਆਪਾਂ ਗੱਲ ਕਰ ਲਈਏ ਤਾਂ ਅੱਜ ਇੱਕ ਬਾਜ਼ਾਰ 'ਚ ਬੈਠਾ ਬੰਦਾ ਸੁਰੱਖਿਅਤ ਹੈ ਨਹੀਂ, ਆਪਣੇ ਘਰ 'ਚ ਬੰਦਾ ਬੈਠਾ ਸੁਰੱਖਿਅਤ ਹੈ ਨਹੀਂ, ਤੇ ਇਹੋ ਜਿਹੀ ਜਗ੍ਹਾ ਤੇ ਇਹੋ ਜਿਹੀ ਸੂਬੇ ਦੇ ਵਿੱਚ ਕੌਣ ਆ ਕੇ ਬਿਜ਼ਨਸ ਕਰੂਗਾ? ਬਹੁਤ ਮਾੜੀ ਗੱਲ ਹੋ।
ਤੁਸੀਂ ਇਹ ਗੱਲ ਕਹਿ ਰਹੇ ਹੋ, ਪਰ ਮੁੱਖ ਮੰਤਰੀ ਤਾਂ ਇੰਨੇ ਦਿਨੀ ਜਪਾਨ ਨੇ, ਉਹ ਕਹਿੰਦੇ ਉੱਥੇ ਗੱਲਬਾਤ ਕਰਨ ਗਏ ਨੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਨਾਲ ਕਿ ਪੰਜਾਬ 'ਚ ਆ ਕੇ ਆਪਣਾ ਕਾਰੋਬਾਰ ਚਲਾਓ। ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਇਹ ਹਾਲਾਤ ਨੇ, ਪਰ ਮੁੱਖ ਮੰਤਰੀ ਤਾਂ ਕਹਿੰਦੇ ਨੇ ਕਿ ਪੰਜਾਬ ਰੰਗਲਾ ਬਣਿਆ, ਜੋ ਤੁਸੀਂ ਜ਼ਿਕਰ ਵੀ ਕੀਤਾ, ਤੇ ਅਸੀਂ ਉਹਨਾਂ ਨੂੰ ਲੈ ਕੇ ਆ ਰਹੇ ਹਾਂ।
ਬਿਲਕੁਲ ਸਹੀ ਗੱਲ ਹੈ ਜੀ। ਮੇਰੇ ਹਿਸਾਬ ਨਾਲ 4 ਸਾਲ ਪਹਿਲੇ ਇਹ ਸਰਕਾਰ ਆਉਣ ਤੋਂ ਪਹਿਲੇ ਸਰਕਾਰ ਨੇ ਇਹੀ ਜੇ ਉਹ ਕਹਿੰਦੇ ਨਾ ਲੁਹਾਵਣੇ ਤੁਹਾਨੂੰ ਗੱਲਾਂ ਸੁਣਨ ਨੂੰ ਮਿਲਦੀਆਂ ਸੀ ਵੀ ਅਸੀਂ ਆਵਾਂਗੇ ਤਾਂ ਬਾਹਰੋਂ ਇੰਨੇ ਕੁ ਜਾਪਾਨੀ ਆ ਜਾਣਗੇ ਜੀ, ਗੋਰਿਆਂ ਨੂੰ ਅਸੀਂ ਨੌਕਰੀਆਂ ਦਿਆ ਕਰਾਂਗੇ ਜੀ, ਅਸੀਂ ਇਹੋ ਜਿਹੇ ਹਾਲਾਤ ਬਣਾ ਦਿਆਂਗੇ। ਇਹ ਗੱਲਾਂ ਸਰਕਾਰ ਆਉਣ ਤੋਂ ਪਹਿਲੇ ਤਾਂ ਬਹੁਤ ਸੋਹਣੀਆਂ ਲੱਗਦੀਆਂ ਸੀ, ਪਰ ਹੁਣ ਮੇਰੀ ਖਿਆਲ ਸਰਕਾਰ ਦੇ ਜਾਣ ਵਾਲੇ ਟਾਈਮ ਹੋ ਚੁੱਕਿਆ। ਅੱਜ 4 ਸਾਲ ਨਿਕਲ ਚੁੱਕੇ, ਪਰ ਜੇ ਅੱਜ ਤੁਹਾਨੂੰ ਮੈਂ ਗੱਲ ਕਰਾਂ ਕਿਹੜੇ ਗੋਰਿਆਂ ਨੂੰ ਨੌਕਰੀਆਂ ਦੇਤੀਆਂ, ਕਿਹੜੇ ਜਾਪਾਨੀਆਂ ਨੇ ਇੱਥੇ ਫੈਕਟਰੀਆਂ ਲਾ ਲਈਆਂ, ਕਿਹੜੇ ਇੱਥੇ ਉਹ ਕਹਿੰਦੇ ਨਾ ਵੱਡੇ BMW ਵਾਲਿਆਂ ਨੇ ਫੈਕਟਰੀਆਂ ਲਾ ਲਈਆਂ, ਇਹ ਸਭ ਗੱਲਾਂ ਜਿਹੜੀਆਂ ਲੋਕਾਂ ਨੂੰ ਸਮਝ ਆ ਗਈਆਂ। ਜਿਵੇਂ ਉਹ ਕਹਿੰਦੇ ਨਾ 20-20 ਹਜ਼ਾਰ ਕਰੋੜ ਰੁਪਈਆ ਇਕੱਠਾ ਹੋਊਗਾ ਜੀ ਮਾਈਨਿੰਗ ਚੋਂ ਤੇ ਇੰਨੇ ਕਰੋੜ ਰੁਪਈਆ ਆਊ ਉਹਦੇ ਚੋਂ। ਇਹ ਸਾਰੀਆਂ ਗੱਲਾਂ ਜਦੋਂ ਤੱਕ ਤੁਹਾਡੀ ਸਰਕਾਰ ਨਹੀਂ ਸੀ ਉਦੋਂ ਤਾਂ ਬਹੁਤ ਸੋਹਣੀਆਂ ਲੱਗਦੀਆਂ ਸੀ, ਜਦੋਂ ਸਰਕਾਰ ਬਣ ਗਈ ਨਾ ਉਦੋਂ ਬਾਅਦ ਅੱਜ ਤੁਹਾਡਾ ਸਭ ਪਰਦਾਫਾਸ਼ ਹੋ ਚੁੱਕਿਆ। ਇਹਨਾਂ ਨਾਲ ਗੱਲਾਂ ਨਾਲ ਹੁਣ ਨਹੀਂ ਟਾਈਮ ਟੱਪਣਾ। ਹੁਣ 4 ਸਾਲ ਨਿਕਲ ਚੁੱਕੇ ਆ। ਅੱਜ ਵਪਾਰੀ ਦਾ ਇਹ ਸੁੱਖ ਦੀ ਸਾਹ ਲਈ ਜਾਂਦੇ ਆ ਵੀ ਇਹ ਸਾਲ ਵੀ ਸਾਡਾ ਸੌਖਾ ਜਿਹਾ ਨਿਕਲ ਜੇ। ਤੁਸੀਂ ਦੇਖੋ ਕੱਲ੍ਹ ਤਰਨ ਤਾਰਨ ਦੇ ਵਿੱਚ ਯਾਰ ਇੱਕ ਕਰਿਆਨੇ ਦੀ ਦੁਕਾਨ 'ਤੇ ਜੇ ਗੋਲੀਆਂ ਚੱਲਣ ਲੱਗ ਗਈਆਂ, ਸੁਨਿਆਰਿਆਂ ਨੇ ਤਾਂ ਸੁਣਿਆ ਸੀ, ਜੇ ਕਰਿਆਨੇ ਵਾਲੀਆਂ ਦੁਕਾਨਾਂ 'ਤੇ ਗੋਲੀਆਂ ਚੱਲਣ ਲੱਗ ਗਈਆਂ, ਤੁਸੀਂ ਸੋਚੋ ਵੀ ਅੱਜ ਗੈਂਗਸਟਰਾਂ ਦੀ ਹਾਲਾਤ ਕਿੱਡੇ ਮਾੜੇ ਹੋਏ ਪਏ ਆ। ਅੱਜ ਉਹ ਵੀ ਇਹੋ ਜਿਹੇ 2-2 ਹਜ਼ਾਰ ਪਿੱਛੇ, 5-5 ਹਜ਼ਾਰ ਦੇ ਪਿੱਛੇ ਗੋਲੀਆਂ ਚੱਲਣ ਲੱਗ ਜਾਣ ਜਿਹੜੇ ਸੂਬੇ 'ਚ, ਉੱਥੇ ਕੀ ਬਣੂਗਾ? ਪਹਿਲੇ ਅਸੀਂ ਸੋਚਦੇ ਸੀ ਵੀ ਕਿਤੇ ਚੰਗੇ ਕਰੋੜਪਤੀ ਦੇ ਡਾਕਾ ਪੈ ਗਿਆ ਯਾਰ, ਕਿਸੇ ਚੰਗੇ ਕਰੋੜਪਤੀ ਕੋਲੇ ਫਿਰੌਤੀ ਮੰਗਣ ਆ ਗਏ ਯਾਰ। ਇੱਥੇ ਤਾਂ ਹਾਲਾਤ ਹੀ ਨਹੀਂ ਸਮਝ ਆ ਰਹੇ। ਹੁਣ ਤਾਂ ਤੁਸੀਂ ਇਹ ਦੇਖੋ ਵੀ ਇਹ ਲੋਕ ਕੀ ਚਾਹੁੰਦੇ ਕੀ ਹੈ ਇਹ ਦੂਜੇ ਪਾਸੇ ਸਾਡੀ ਸਰਕਾਰ ਕਰ ਕੀ ਰਹੀ ਹੈ, ਸਾਡਾ ਐਡਮਿਨਿਸਟ੍ਰੇਸ਼ਨ ਕਰ ਕੀ ਰਿਹਾ? ਤੁਸੀਂ ਫੜ ਲਓਗੇ, ਹਾਂ ਜੀ, ਨਾਲ ਦੀ ਨਾਲ ਆ ਕੇ ਪੁਲਿਸ ਖੜ੍ਹ ਜਾਂਦੀ ਹੈ, ਨਾਲ ਦੀ ਨਾਲ ਆ ਕੇ ਕੈਮਰੇ ਖੁੱਲ੍ਹ ਜਾਂਦੇ ਆ, ਨਾਲ ਦੀ ਨਾਲ ਕਹਿੰਦੇ ਬੰਦੇ ਟਰੇਸ ਹੋ ਗਏ ਜੀ, ਤੁਸੀਂ ਟੈਨਸ਼ਨ ਨਾ ਲਓ। ਬੰਦਾ ਟਰੇਸ ਹੋ ਗਿਆ, ਟੈਨਸ਼ਨ ਨਾ ਲਓ, ਜਿਹਦਾ ਬੰਦਾ ਮਰ ਗਿਆ ਉਹਦੀ ਟੈਨਸ਼ਨ ਤਾਂ ਪੁੱਛ ਲਓ ਕੀ ਹੈ। ਤੁਸੀਂ ਉਹਦੇ ਘਰਦਿਆਂ ਨੂੰ ਪੁੱਛ ਕੇ ਦੇਖੋ ਯਾਰ, ਇੱਕ ਗਰੀਬ ਪਰਿਵਾਰ ਹੈ ਯਾਰ ਆਪਣਾ, ਜਿਹੜਾ ਬੰਦਾ ਕਰਿਆਨੇ ਦਾ ਕੰਮ ਕਰਦਾ ਇਦੂੰ ਮਾੜਾ ਕੀ ਹੋਊ ਯਾਰ ਉਹਦਾ, ਮੈਨੂੰ ਨਹੀਂ ਸਮਝ ਆਉਂਦੀ। ਜਿਹੜਾ ਮੁਹੱਲੇ 'ਚ ਬੈਠਾ ਦੁਕਾਨ ਕਰ ਰਿਹਾ ਸੀ, ਜੇ ਅੱਜ ਉਹਨਾਂ ਨਾਲ ਇਹ ਹਾਲਾਤ ਹੋਣ ਲੱਗ ਗਏ ਤਾਂ ਮੈਨੂੰ ਨਹੀਂ ਸਮਝ ਆਉਂਦੀ ਵੀ ਇਸ ਮੁਲਕ ਦਾ ਕੀ ਬਣੂਗਾ। ਬਹੁਤ ਬੁਰਾ ਹਾਲ ਹੈ।
ਪਹਿਲਾਂ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਹੁੰਦੀਆਂ ਸੀ ਕਿ ਯੂਪੀ ਬਿਹਾਰ ਦੇ ਵਿੱਚ 5000 ਪਿੱਛੇ ਬੰਦੇ ਦਾ ਕਤਲ, 2000 ਰੁਪਏ ਪਿੱਛੇ ਬੰਦੇ ਦਾ ਕਤਲ। ਕੀ ਲੱਗਦਾ ਹੈ, ਜਿਹੜਾ ਪੰਜਾਬ ਕਹਿੰਦੇ ਸੀ ਕਿ ਤਰੱਕੀ ਵਾਲੇ ਪਾਸੇ ਜਾਊਗਾ, ਰੰਗਲਾ ਬਣੂਗਾ, ਹੁਣ ਲੱਗਦਾ ਕਿ ਪੰਜਾਬ ਉਸ ਤਰੱਕੀ ਵਾਲੇ ਪਾਸੇ ਵੱਧ ਰਿਹਾ? ਜਿਹੜੇ ਯੂਪੀ ਬਿਹਾਰ ਦੇ ਹਾਲਾਤ ਹੁੰਦੇ ਸੀ ਉਹ ਪੰਜਾਬ 'ਚ ਬਣਦੇ ਜਾ ਰਹੇ ਆ?
ਬਿਲਕੁਲ ਬਿਲਕੁਲ, ਬਹੁਤ ਤੁਸੀਂ ਗੱਲ ਸਹੀ ਦੱਸ ਰਹੇ ਹੋ। ਯੂਪੀ ਬਿਹਾਰ ਨੂੰ ਪਿੱਛੇ ਸਿੱਟਤਾ ਇਹਨਾਂ ਨੇ। ਜੇ ਆਮ ਆਪਾਂ ਗੱਲ ਕਰਦੇ ਹਾਂ ਨਾ, ਜਿਵੇਂ ਪਹਿਲੇ ਗੱਲਾਂ ਚੱਲਦੀਆਂ ਸੀ ਵੀ ਯੂਪੀ ਬਿਹਾਰ 'ਚ ਤਾਂ ਇਹ ਹਾਲਾਤ ਹੁੰਦੇ ਆ, ਮੈਂ ਉਹੀ ਗੱਲ ਪਹਿਲੇ ਰਿਪੀਟ ਕਰਨ ਲੱਗਿਆ ਵੀ ਯੂਪੀ ਬਿਹਾਰ ਨੂੰ ਵੀ ਲੋਕਾਂ ਨੇ ਅੱਜ ਉਹ ਚੰਗਾ ਕਹਿਣਾ ਸ਼ੁਰੂ ਕਰਤਾ, ਇਹਨਾਂ ਨੇ ਚੰਗਾ ਅਖਵਾ ਤਾ।
ਅੱਜ ਦੇ ਟਾਈਮ ਦੇ ਵਿੱਚ ਤੁਸੀਂ ਇਹ ਦੇਖ ਲਓ ਵੀ ਇੱਕ ਥਾਂ ਤੇ ਗੋਲੀ ਚੱਲ ਰਹੀ ਹੈ, ਇੱਕ ਥਾਂ ਤੇ ਸਾਡਾ ਮੁੱਖ ਮੰਤਰੀ ਗੇੜਾ ਮਾਰ ਕੇ ਬਾਹਰੋਂ ਬਾਹਰ ਜਾ ਰਿਹਾ। ਪਿੱਛੇ ਜੇ ਨਾ ਕਿਸੇ ਟੀਵੀ ਤੇ, ਮੈਂ ਕਿਸੇ ਚੈਨਲ ਦਾ ਨਾਮ ਨਹੀਂ ਲੈਣਾ ਚਾਹੁੰਦਾ, ਉੱਥੇ ਡਿਬੇਟ ਚੱਲ ਰਹੀ ਸੀ ਤੇ ਉਹ ਡਿਬੇਟ ਦੇ ਵਿੱਚ ਮੈਂ ਕਹਿਣ ਲੱਗਿਆ ਸੀ, ਕਹਿੰਦੇ ਨਹੀਂ ਜੀ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਨਾਲ ਦੀ ਨਾਲ ਪਹੁੰਚ ਜਾਂਦੇ ਆ। ਹਰਿਆਣੇ ਦੀ ਗੱਲ ਸੀਗੀ, ਹਰਿਆਣੇ ਉਹ ਸਾਡਾ ਪਲੇਅਰ ਮਾਰਿਆ ਸੀ ਜਦੋਂ, ਤਾਂ ਉਹ ਤੁਹਾਡੇ ਵਾਂਗੂ ਪੱਤਰਕਾਰ ਮੇਰੇ ਦੋਸਤ ਹੈ, ਉਹਨਾਂ ਨਾਲ ਮੈਂ ਕੁਦਰਤੀ ਡਿਬੇਟ ਦੇ ਵਿੱਚ ਇੰਟਰਫੇਅਰ ਮੈਂ ਮਤਲਬ ਗੱਲ ਕਰਕੇ ਤੇ ਉਹਨਾਂ ਨੂੰ ਮੈਸੇਜ ਭੇਜ ਰਿਹਾ ਸੀਗਾ। ਉਹ ਮੈਂ ਕਿਹਾ ਜੀ ਇੱਥੇ ਹਰਿਆਣੇ 'ਚ ਇੱਕ ਨਾਲ ਦੀ ਨਾਲ ਰਾਤੋਂ ਰਾਤ ਜਾਣਾ ਤਾਂ ਇੱਕ ਗੱਲ ਬਣ ਗਈ, ਸਮਝ ਆ ਗਈ ਵੀ ਸਾਡੇ ਮੁੱਖ ਮੰਤਰੀ ਨੂੰ ਕਿੰਨੀ ਕੁ ਟੈਨਸ਼ਨ ਹੈ ਇੱਕ ਆਮ ਲੋਕਾਂ ਦੀ। ਤੇ ਇੱਕ ਸਾਡੇ ਸ਼ਹਿਰ ਦੇ ਵਿੱਚ ਵਪਾਰੀ ਮਾਰਿਆ ਗਿਆ, ਇੱਧਰ ਗੋਨਿਆਣੇ ਮਾਰਿਆ ਗਿਆ ਸੀ, ਇੱਧਰ ਬਠਿੰਡੇ ਮਾਰਿਆ ਗਿਆ ਸੀ। ਮੇਰੇ ਖਿਆਲ ਤੁਸੀਂ ਦੋਨਾਂ ਦੀ ਕਵਰੇਜ ਕੀਤੀ ਸੀ ਔਰ ਦੋਨਾਂ ਥਾਵਾਂ ਤੇ ਸਾਡੇ ਮੁੱਖ ਮੰਤਰੀ ਸਾਹਿਬ ਘੱਟੋ ਘੱਟ 20 ਗੇੜੇ ਲਾ ਗਏ ਬਠਿੰਡੇ, ਪਰ ਉਹ ਪਰਿਵਾਰ ਦਾ ਅੱਜ ਤੱਕ, ਅੱਜ ਹੁਣ ਦੀ ਗੱਲ ਕਰ ਰਿਹਾ ਮੈਂ ਤੁਹਾਨੂੰ, ਅੱਜ ਤੱਕ ਵੀ ਇਹਨਾਂ ਦੇ ਮੂੰਹ ਤੇ ਨਾਮ ਨਹੀਂ ਆਇਆ। ਅਸੀਂ ਤਾਂ ਸਾਡਾ ਰੋਣਾ ਇੱਕੋ ਹੀ ਗੱਲ ਦਾ ਹੈ ਵੀ ਕਿਸੇ ਵਰਗ ਨੂੰ ਤੁਸੀਂ ਕਰੋੜਾਂ ਰੁਪਈਆ ਦਿੰਦੇ ਹੋ, ਸਾਡੇ ਵਾਸਤੇ ਬਹੁਤ ਵਧੀਆ ਹੈ, ਅਸੀਂ ਦੋਨੋਂ ਹੱਥੀਂ ਤੁਹਾਡਾ ਧੰਨਵਾਦ ਕਰਦੇ ਹਾਂ, ਪਰ ਤੁਸੀਂ ਸਾਡੇ ਵਪਾਰੀਆਂ ਨੂੰ ਅਣਦੇਖਾ ਤਾਂ ਨਾ ਕਰੋ ਯਾਰ, ਸਾਡੇ ਨਾਲ ਤਾਂ ਇਹੋ ਜਿਹਾ ਵਿਤਕਰਾ ਨਾ ਕਰੋ। ਅੱਜ ਸਰਕਾਰ ਰੀੜ੍ਹ ਦੀ ਹੱਡੀ ਕਹਿਣ ਵਾਲੇ ਵਪਾਰੀ, ਅੱਜ ਉਹਨਾਂ ਨਾਲ ਇਹ ਹਾਲ ਹੋ ਰਿਹਾ। ਤੁਸੀਂ ਦੇਖੋ ਕਿ ਅੱਜ ਸਾਡਾ ਬੰਦਾ ਮਾਰਿਆ ਜਾਂਦਾ ਦੁਕਾਨ ਤੇ ਬੈਠਾ, ਜੇ ਅਸੀਂ ਕੰਪਲੇਂਟ ਕਰ ਦਿੰਦੇ ਹਾਂ, ਜੇ ਅਸੀਂ ਉਹਦੀ ਪੈਰਵਾਈ ਕਰਨੀ ਸ਼ੁਰੂ ਕਰਦੇ ਹਾਂ ਤਾਂ ਸਾਡੇ ਤੇ ਪਰਚੇ ਹੋਣੇ ਸ਼ੁਰੂ ਹੋ ਜਾਂਦੇ ਆ। ਦੂਜੇ ਪਾਸੇ ਨਾ ਤਾਂ ਕੋਈ ਕਰੋੜ ਰੁਪਈਆ ਦਾ ਬਾਹਲੀ ਦੂਰ ਦੀ ਗੱਲ ਰਹਿ ਗਈ, ਅਸੀਂ ਡੀਸੀ ਸਾਹਿਬ ਕੋਲੇ ਜਾ ਕੇ ਕਹਿ ਦਈਏ ਵੀ ਆਹ ਦੇਖੋ ਜੀ ਗਰੀਬ ਦੁਕਾਨਦਾਰ ਮਾਰਿਆ ਗਿਆ, ਇਹਨਾਂ ਦਾ ਦੱਸੋ ਕੋਈ ਨਾ ਕੋਈ ਤਾਂ ਹਾਲਾਤ ਦੇਖੋ। ਤੇ ਉੱਤੋਂ ਐਡਮਿਨਿਸਟ੍ਰੇਸ਼ਨ ਓਪਨਲੀ ਕਹਿ ਰਿਹਾ ਮੈਂ ਤੁਹਾਨੂੰ, ਇਹਨਾਂ ਦੇ ਐਡਮਿਨਿਸਟ੍ਰੇਸ਼ਨ ਵੱਲੋਂ ਇਹੀ ਜਵਾਬ ਮਿਲਦਾ ਵੀ ਕਪੂਰ ਸਾਹਿਬ ਅਸੀਂ ਕਰੀਏ ਕੀ, ਸਾਡੇ ਕੋਲੇ ਇਸ ਤਰ੍ਹਾਂ ਦਾ ਕੋਈ ਫੰਡ ਹੀ ਨਹੀਂ ਬਣਿਆ। ਯਾਰ ਇਹੋ ਜਿਹੇ ਮੁਲਕ ਦੇ ਵਿੱਚ ਅਸੀਂ ਰਹਿ ਰਹੇ ਹਾਂ ਜਿੱਥੇ ਦੁਕਾਨਦਾਰ ਨੂੰ ਬੈਠੇ ਨੂੰ ਗੋਲੀਆਂ ਮਾਰ ਕੇ ਚਲੇ ਜਾਓ ਤੇ ਸਰਕਾਰ ਕਵੇ ਸਾਡੇ ਕੋਲ ਇਹੋ ਜਿਹੇ ਇਹਦੇ ਵਾਸਤੇ ਕੋਈ ਫੰਡ ਹੈ ਨਹੀਂ। ਦੂਜੇ ਪਾਸੇ ਸਾਡੇ ਮੁੱਖ ਮੰਤਰੀ ਸਾਹਿਬ ਦੋ ਸ਼ਬਦ ਵੀ ਉਹਦੇ ਵਾਸਤੇ ਨਹੀਂ ਬੋਲਦੇ। ਇਹੋ ਜਿਹੀਆਂ ਚੀਜ਼ਾਂ ਦੇਖ ਕੇ ਸਾਨੂੰ ਸਮਝ ਆਉਂਦੀ ਹੈ ਕਿ ਯਾਰ ਐਸੀ ਸਰਕਾਰ ਹਜੇ ਤੱਕ ਨਹੀਂ ਸੀ ਆਈ ਕਦੇ, ਅਸੀਂ ਨਹੀਂ ਸੀ ਸੋਚਿਆ ਵੀ ਇਹੋ ਜਿਹੇ ਹਾਲਾਤ ਵੀ ਹੋਣਗੇ। ਇਹ ਚੀਜ਼ਾਂ ਦੇਖ ਕੇ ਸਾਡਾ ਅੱਜ ਮਨ ਰੋਂਦਾ। ਅਸੀਂ ਕਹਿੰਦੇ ਹਾਂ ਕਿ ਤੁਸੀਂ ਹਜ਼ਾਰਾਂ ਕਰੋੜਾਂ ਰੁਪਈਆ ਲੋਕਾਂ ਨੂੰ ਦਿਓ, ਲੇਕਿਨ ਸਾਡਾ ਯਾਰ ਰੋਜ਼ ਬੰਦੇ ਮਰੀ ਜਾਂਦੇ ਆ, ਤੇ ਇਹੋ ਜਿਹੇ ਹਾਲਾਤ ਦੇਖ ਕੇ ਤਾਂ ਲੋਕੀ ਫਿਰ ਛੱਡਣਾ ਸ਼ੁਰੂ ਕਰ ਦੇਣਗੇ, ਅਸੀਂ ਤਾਂ ਇੱਥੇ ਰਹਿ ਕੇ ਕਰਨਾ ਵੀ ਕੀ ਹੈ ਇਹਨਾਂ ਲੋਕਾਂ। ਇਹ ਚੀਜ਼ਾਂ ਦੇਖ ਕੇ ਅੱਜ ਲੋਕਾਂ ਨੂੰ ਸਮਝ ਆ ਰਹੀ ਹੈ ਕਿ ਪਹਿਲੀਆਂ ਸਰਕਾਰਾਂ ਬਹੁਤ ਵਧੀਆ ਸੀ। ਇੱਦੋਂ
ਇਹ ਕਹਿੰਦੇ ਸੀ ਬਦਲਾਅ ਆਊਗਾ, ਵਪਾਰੀਆਂ ਦੀ ਜ਼ਿੰਦਗੀ 'ਚ ਬਦਲਾਅ ਆਇਆ ਕੋਈ?
ਵਪਾਰੀਆਂ ਦੀ ਜ਼ਿੰਦਗੀ 'ਚ ਤਾਂ ਬਦਲਾਅ ਇਹੋ ਜਿਹਾ ਮੇਰੇ ਖਿਆਲ ਸਾਰੀ ਜ਼ਿੰਦਗੀ ਸੋਚਿਆ ਵੀ ਨਹੀਂ ਸੀ ਕਦੇ। ਸਭ ਤੋਂ ਵੱਧ ਇਹਨਾਂ ਨੂੰ ਲੋਕਾਂ ਨੇ ਵੋਟਾਂ ਪਾਈਆਂ, ਮੇਰੇ ਖਿਆਲ 92 ਸੀਟਾਂ 93 ਸੀਟਾਂ, ਲੋਕੀ ਨੱਚਣ ਲੱਗ ਗਏ ਸੀਗੇ। ਔਰ ਆਮ ਲੋਕਾਂ ਦੇ ਨਾ ਜਦੋਂ ਤਾਜ਼ੇ ਤਾਜ਼ੇ ਜਦੋਂ ਰਿਜ਼ਲਟ ਆਏ ਤਾਂ ਤੁਸੀਂ ਬਹੁਤ ਅਲੱਗ ਤਰ੍ਹਾਂ ਦਾ ਨਾ ਮਾਹੌਲ ਬਣ ਗਿਆ ਸੀ ਇੱਕ, ਔਰ ਲੋਕੀ ਐਂ ਲੱਗਦਾ ਸੀ ਵੀ ਪਤਾ ਨਹੀਂ ਹਰੇਕ ਬੰਦਾ ਹੀ ਭਗਵੰਤ ਮਾਨ ਬਣ ਜਾਊਗਾ ਔਰ ਹਰੇਕ ਬੰਦੇ ਨਾਲ ਸਿੱਧੀ ਭਗਵੰਤ ਮਾਨ ਨਾਲ ਹੋਊਗੀ। ਔਰ ਅੱਜ ਭਗਵੰਤ ਮਾਨ ਜੀ ਜਦੋਂ ਖੜ੍ਹ ਕੇ ਸਟੇਜਾਂ ਤੋਂ ਗੱਲਾਂ ਕਰਦੇ ਆ ਨਾ, ਉਹ ਮੈਂ ਫਲਾਣੀ ਸੜਕ ਤੋਂ ਜਾ ਰਿਹਾ ਸੀ ਤਾਂ ਮੈਨੂੰ ਕਿਸੇ ਨੇ ਹੱਥ ਦਿੱਤਾ, ਉਹ 20 ਸਾਲ ਪਹਿਲੇ ਇੱਕ ਬੰਦੇ ਦਾ ਕੰਮ ਕੀਤਾ ਸੀ। ਆ ਪਿੱਛੇ ਜੇ ਗੱਲ ਕੀਤੀ ਇਹਨਾਂ ਨੇ, 20 ਸਾਲ ਪਹਿਲੇ ਕਿਸੇ ਬੰਦੇ ਦਾ ਕੰਮ ਕੋਈ ਕੀਤਾ ਹੋਣਾ, ਕੋਈ ਕਿਸੇ ਬੱਚੇ ਨੂੰ ਕੋਈ ਨੌਕਰੀ ਲਵਾਈ ਹੋਣੀ, ਯਾਰ ਐਡਾ ਵਧੀਆ ਕੰਮ ਹੈ, ਤੁਸੀਂ ਸਾਰੀ ਜ਼ਿੰਦਗੀ 'ਚ ਕੰਮ ਹੀ ਇੱਕੋ ਕੀਤਾ ਸੀ। ਉਹਨੇ ਕਿਹਾ ਕੁੜੀ ਨੇ ਵੀ ਮੈਂ ਉਹ ਹਾਂ ਜੀ, ਕਹਿੰਦੇ ਅੱਛਾ ਅੱਛਾ ਤੂੰ ਐ, ਇਹਦਾ ਮਤਲਬ 20 ਸਾਲ 'ਚ ਕੋਈ ਕੰਮ ਹੀ ਨਹੀਂ ਹੋਇਆ ਸੀ ਤੁਹਾਡਾ, ਇੱਕ ਬੱਚੇ ਨੂੰ ਹੀ ਪੜ੍ਹਾਇਆ ਸੀ ਤੁਸੀਂ ਇਕੱਲਾ।
ਕਿੱਡੀ ਵੱਡੀ ਕਿ ਤੁਸੀਂ ਆਪਣੇ ਆਪ ਦੀ ਅਚੀਵਮੈਂਟ ਦੱਸ ਰਹੇ ਹੋ ਤੁਸੀਂ। ਇਹ ਚੀਜ਼ਾਂ ਨੂੰ ਦੇਖ ਕੇ ਅਸੀਂ ਦੇਖੋ, ਅਸੀਂ ਕਿਸੇ ਪਾਰਟੀ ਨਾਲ ਨਹੀਂ ਹੈ, ਵਪਾਰੀ ਕਿਸੇ ਪਾਰਟੀ ਨਾਲ ਨਹੀਂ ਹੈ। ਸਾਡਾ ਹਮੇਸ਼ਾ ਇਹੀ ਨਾਅਰਾ ਹੈ, ਜੋ ਵਪਾਰੀ ਕੀ ਬਾਤ ਕਰੇਗਾ ਵਹੀ ਦੇਸ਼ 'ਤੇ ਰਾਜ ਕਰੇਗਾ। ਜਿਹੜਾ ਸਾਡੇ ਵਪਾਰੀ ਦੀ ਬਾਂਹ ਫੜ ਲੂਗਾ, ਅਸੀਂ ਉਹਦੇ ਨਾਲ ਹੈ। ਸਾਡੇ ਵਪਾਰੀਆਂ ਨੇ ਬਹੁਤ ਤੁਹਾਡਾ ਸਪੋਰਟ ਕੀਤੀ ਹੈ। ਜੇ ਅੱਜ ਤੁਸੀਂ ਕਹੋ 92 ਸੀਟਾਂ ਐਵੇਂ ਤਾਂ ਨਹੀਂ ਆਉਂਦੀਆਂ, ਹਰ ਜਗ੍ਹਾ ਜਗ੍ਹਾ 'ਤੇ ਤੁਹਾਡੇ ਨਾਲ ਲੋਕਾਂ ਨੇ ਸਪੋਰਟ ਕੀਤੀ, ਪਰ ਇੱਕੋ ਇੱਕ ਵਪਾਰੀ ਹੈ, ਇੱਕੋ ਇੱਕ ਵਪਾਰੀ ਵਰਗ ਹੈ ਜਿਹਨੂੰ ਤੁਸੀਂ ਜਮਾਂ ਅਣਦੇਖਾ ਕਰਤਾ। ਔਰ ਦੂਜੇ ਪਾਸੇ ਸਾਡੇ ਗੈਂਗਸਟਰਾਂ ਦੀ ਗੱਲ ਕਰ ਲਈਏ, ਔਰ ਇਹਨਾਂ ਵਾਸਤੇ ਤਾਂ ਸੌਫਟ ਕਾਰਨਰ ਹੈ। ਅਗਲਾ ਕਹਿੰਦਾ ਜਿੱਥੇ ਮਰਜ਼ੀ ਜਦੋਂ ਜੀ ਕਰਦਾ ਦੁਕਾਨ 'ਤੇ। ਅਸੀਂ ਤਾਂ ਕਹਿੰਦੇ ਹਾਂ ਸਾਡਾ ਤਾਂ ਬਰੂਦ ਲੈ ਕੇ ਅਸੀਂ ਦੁਕਾਨ 'ਤੇ ਬੈਠੇ ਹਾਂ। ਇੱਕ ਜੇ ਫੌਜੀ ਬਾਰਡਰ 'ਤੇ ਖੜ੍ਹਦਾ ਨਾ, ਪਹਿਲੇ ਵੀ ਬਹੁਤ ਵਾਰੀ ਮੈਂ ਗੱਲ ਕਰਦਾ ਹੁੰਦਾ, ਫੌਜੀ ਬਾਰਡਰ 'ਤੇ ਖੜ੍ਹਾ ਬੰਦੂਕ ਤਾਂ ਲਈ ਖੜ੍ਹਾ। ਇੱਥੇ ਤਾਂ ਅਸੀਂ ਨਿਹੱਥੇ ਦੁਕਾਨ 'ਤੇ ਬੈਠੇ ਹਾਂ, ਬਾਰਡਰ ਦੇ ਉੱਤੇ ਕਰੋੜਾਂ ਰੁਪਏ ਦਾ ਮਾਲ ਪਿਆ ਦੁਕਾਨ 'ਤੇ, ਚਾਹੇ ਸੋਨੇ ਦੀ ਦੁਕਾਨ ਹੈ ਅਤੇ ਚਾਹੇ ਕਰਿਆਨੇ ਦੀ ਦੁਕਾਨ ਹੈ ਅਤੇ ਚਾਹੇ ਕਾਹਦੀ ਵੀ ਦੁਕਾਨ ਹੈ, ਕਰੋੜਾਂ ਰੁਪਈਆ ਕੈਸ਼ ਰੱਖ ਕੇ ਅੱਜ ਜਿਹੜਾ ਮਰਜ਼ੀ ਆ ਕੇ ਲਿਆ ਕੇ ਕੰਨ 'ਤੇ ਬੰਦੂਕ ਲਾ ਲੈਂਦਾ ਅਤੇ ਉਹ ਲਿਆ ਕੇ ਖੋਹ ਕੇ ਲੈ ਜਾਂਦਾ। ਕਰੋੜਾਂ ਰੁਪਈਏ ਵਾਲੇ ਕੰਮ ਤਾਂ ਬਹੁਤ ਮੰਨੇ ਸੀਗੇ, ਅੱਜ ਤੱਕ ਕਰਿਆਨੇ ਵਾਲੀਆਂ ਦੁਕਾਨਾਂ ਤੋਂ ਇਹ ਕੰਮ ਹੋਣ ਲੱਗ ਗਏ। ਮੇਰੇ ਖਿਆਲ ਇਦੂੰ ਮਾੜਾ ਤਾਂ ਹਾਲ ਕਦੇ ਵੀ ਨਹੀਂ ਹੋਇਆ ਸੀ। ਇਹ ਤਾਂ ਯੂਪੀ ਬਿਹਾਰ ਨੂੰ ਵੀ ਪਿੱਛੇ ਛੱਡਤਾ ਇਹਨਾਂ ਨੇ। ਇਹੋ ਜਿਹੀਆਂ ਚੀਜ਼ਾਂ ਦੇਖ ਕੇ ਅੱਜ ਸਾਨੂੰ ਸਮਝ ਆਉਂਦੀ ਹੈ ਕਿ ਐਸਾ ਬਦਲਾਅ ਅਸੀਂ ਨਹੀਂ ਮੰਗਿਆ ਸੀ। ਬਹੁਤ ਵੱਡੀ ਲੋਕਾਂ ਤੋਂ ਗਲਤੀ ਹੋ ਗਈ। ਅੱਜ ਲੋਕ ਇਹ ਸੋਚਣ ਲੱਗ ਗਏ, ਅੱਜ ਖੂਨ ਦੇ ਹੰਝੂ ਰੋ ਰਹੇ ਆ ਲੋਕੀ ਵੀ ਯਾਰ ਅਸੀਂ ਇਹੋ ਜਿਹੇ ਬਦਲਾਅ ਵਾਸਤੇ ਸਰਕਾਰ ਮੰਗਾਈ ਸੀ, ਇਹੋ ਜਿਹੇ ਬਦਲਾਅ ਵਾਸਤੇ ਅਸੀਂ ਭਾਲਦੇ ਸੀ ਵੀ ਨਵਾਂ ਸਾਡੇ ਸਰਕਾਰ ਆਊਗੀ ਅਤੇ ਸਾਡੇ ਨਾਲ ਇਹ ਹੋਊਗਾ। ਐਸੀਆਂ ਚੀਜ਼ਾਂ ਦੇਖ ਕੇ ਅੱਜ ਹਰ ਬੰਦੇ ਦੇ ਉੱਤੇ ਇਸ ਚੀਜ਼ ਦਾ ਦਿਮਾਗ ਦੇ ਉੱਤੇ ਨਾ ਇੱਕ ਉਹ ਕਹਿੰਦਾ ਨਾ ਅੰਦਰ ਆਪਣੇ ਆਪ ਨੂੰ ਸ਼ਰਮ ਆ ਰਹੀ ਹੈ ਵੀ ਯਾਰ ਆਪਾਂ ਬਹੁਤ ਗਲਤ ਡਿਸੀਜਨ ਲੈ ਬੈਠੇ।
ਤੁਸੀਂ ਇਹ ਗੱਲ ਕਹਿ ਰਹੇ ਹੋ, ਪਰ ਸਰਕਾਰ ਇੱਥੇ ਇਹ ਗੱਲ ਕਹਿੰਦੀ ਹੈ ਕਿ ਵਪਾਰੀ ਸਾਰੇ ਖੁਸ਼ ਹੈ, ਪਰ ਕੁਝ ਕੀ ਹੈ ਜਿਹੜੇ ਦੂਜੀਆਂ ਪਾਰਟੀਆਂ ਦੇ ਛੱਡੇ ਬੰਦੇ ਆ ਉਹ ਬੋਲਦੇ ਆ ਵਪਾਰੀ ਤਾਂ ਸਾਡੇ ਤੋਂ ਸਾਰੇ ਹੀ ਖੁਸ਼ ਹੈ।
ਜਿਹੜੇ ਵਪਾਰੀ ਖੁਸ਼ ਹੈ ਇਹਨਾਂ ਨੂੰ ਪਤਾ ਲੱਗ ਜੂਗਾ, ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਜੂਗਾ। ਦੂਜੇ ਪਾਸੇ ਅਸੀਂ ਤਾਂ ਓਪਨਲੀ ਕਹਿੰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਨੇ ਬਠਿੰਡੇ ਸਾਡੇ ਸਟੇਜ ਲਾਣੀ ਸੀਗੀ, ਤੁਹਾਨੂੰ ਵੀ ਯਾਦ ਹੋਣਾ। ਅਸੀਂ ਉਦੋਂ ਵੀ ਕਿਹਾ ਸੀ ਵੀ ਸਾਨੂੰ ਆ ਕੇ ਦੋ ਕੰਮ ਤਾਂ ਗਿਣਾ ਦਿਓ ਵਪਾਰੀਆਂ ਵਾਸਤੇ ਕੀ ਕੀਤੇ ਤੁਸੀਂ। ਕਦੇ ਇਹ ਤਾਂ ਕਹਿ ਦਿਓ ਵੀ ਅਸੀਂ ਆਹ ਵਪਾਰੀਆਂ ਨਾਲ ਅਸੀਂ ਮੀਟਿੰਗ ਕੀਤੀ ਹੈ। ਆਪਣੇ ਚਹੇਤਿਆਂ ਨਾਲ, ਆਪਣੇ ਵਰਕਰਾਂ ਨਾਲ ਤਾਂ ਸਾਰੇ ਹੀ ਕਰਦੇ ਆ ਮੀਟਿੰਗਾਂ। ਤੁਸੀਂ ਮੈਨੂੰ ਇੱਕ ਦੱਸੋ ਵੀ ਓਪਨ ਮੀਟਿੰਗ ਤੁਸੀਂ ਪੰਜਾਬ ਦੇ ਵਿੱਚ ਕਿਹੜੇ ਵਪਾਰੀਆਂ ਨਾਲ ਕਰਕੇ ਆਏ ਹੋ, ਕਿਹੜੇ ਟ੍ਰੇਡ ਯੂਨੀਅਨਾਂ ਨਾਲ ਕਰਕੇ ਆਏ ਹੋ, ਕਿਹੜੇ ਕਰਿਆਨੇ ਵਾਲਿਆਂ ਨਾਲ ਕਰਕੇ ਆਏ ਹੋ, ਕਿਹੜੇ ਕੱਪੜੇ ਵਾਲਿਆਂ ਨਾਲ ਕਰਕੇ ਆਏ ਹੋ, ਕਿਹੜੇ ਸੁਨਿਆਰਿਆਂ ਨਾਲ ਕਰਕੇ ਆਏ ਹੋ? ਇੱਕ ਮੀਟਿੰਗ ਤਾਂ ਦੱਸ ਦਿਓ, ਘੱਟੋ ਘੱਟ ਉੱਥੇ ਵਪਾਰੀ ਤਾਂ ਬੈਠੇ ਹੋਣਗੇ। ਇਹੋ ਜਿਹੀਆਂ ਚੀਜ਼ਾਂ ਕਹਿ ਕੇ ਗੱਲਾਂ ਮਾਰ ਕੇ ਆਪਾਂ ਕਹਿਣਾ ਵੀ ਜੇ ਅਸੀਂ ਮਾੜਾ ਕੀਤਾ ਹੋਵੇ ਤਾਂ ਸਾਡਾ ਕੱਖ ਨਾ ਰਵੇ, ਉਹ ਇਹ ਗੱਲਾਂ ਪੁਰਾਣੀਆਂ ਹੋ ਗਈਆਂ, ਹੁਣ ਇਹ ਕਹਾਵਤਾਂ ਖਤਮ ਹੋ ਗਈਆਂ। ਪਹਿਲੇ ਕਹਾਵਤਾਂ ਤੁਹਾਡੀਆਂ, ਪਹਿਲੇ ਲੋਕਾਂ ਨੇ ਉਹ ਕਹਿੰਦੇ ਕਾਠ ਦੀ ਹੰਡੀ ਬਾਰ-ਬਾਰ ਨਹੀਂ ਚੜ੍ਹਦੀ ਹੁੰਦੀ, ਪਹਿਲੇ ਤੁਹਾਡੀਆਂ ਗੱਲਾਂ ਤੋਂ ਲੋਕਾਂ ਨੂੰ ਲੱਗਿਆ, ਪਰ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਇੱਕ ਬੰਦੇ ਨੂੰ ਗੱਲਾਂ ਕਰਨ ਦਾ ਹਿਸਾਬ ਹੈਗਾ, ਬਾਕੀ ਹੋਰ ਕੁਝ ਨਹੀਂ ਪੱਲੇ। ਗੱਲਾਂ ਜਿੰਨੀਆਂ ਮਰਜ਼ੀ ਘੁਆ ਲਓ, ਹਰ ਬੰਦੇ ਦਾ ਕਿਸੇ ਨਾ ਕਿਸੇ ਦੇ ਕਲਾਕਾਰੀ ਹੁੰਦੀ ਹੈ ਨਾ ਜੀ ਹਰ ਬੰਦੇ ਦੇ। ਜੇ ਅੱਜ ਹਰ ਬੰਦਾ ਤਾਂ ਕਲਾਕਾਰ ਨਹੀਂ ਬਣ ਜਾਂਦਾ, ਹਰ ਬੰਦਾ ਸਟੇਜ 'ਤੇ ਨਹੀਂ ਖੜ੍ਹ ਕੇ ਗਾ ਸਕਦਾ, ਲੇਕਿਨ ਕਿਸੇ ਨਾ ਕਿਸੇ ਦੇ ਅੰਦਰ ਗੁਣ ਹੁੰਦੇ ਆ।
ਇੱਥੇ ਗੁਣ ਹੈਗਾ ਇੱਕ ਬੰਦੇ ਨੂੰ ਕਹਾਵਤਾਂ ਪਾਉਣ ਦਾ, ਤਾਂ ਉਹ ਕਹਾਵਤਾਂ ਪਾ ਕੇ ਆਪਾਂ ਚਲੇ ਜਾਂਦੇ ਹਾਂ, ਪਰ ਲੋਕਾਂ ਨੂੰ ਵੀ ਸਮਝ ਆ ਜਾਂਦੀ ਹੈ। ਇਹ ਬਾਰ-ਬਾਰ ਇਹ ਗੱਲਾਂ ਪੁਰਾਣੀਆਂ ਹੋ ਗਈਆਂ। ਅੱਜ ਲੋਕਾਂ ਨੂੰ ਇਹ ਪੁਰਾਣੇ ਚੁਟਕਲੇ ਨਹੀਂ ਚੰਗੇ ਲੱਗ ਰਹੇ, ਅੱਜ ਲੋਕਾਂ ਨੂੰ ਪਤਾ ਲੱਗ ਗਈਆਂ ਗੱਲਾਂ। ਅੱਜ ਲੋਕ ਤੁਹਾਨੂੰ ਇਹ ਚੀਜ਼ ਦੇ ਬਾਰੇ ਤੁਹਾਨੂੰ ਪਤਾ ਲੱਗ ਜੂਗਾ। ਨਹੀਂ ਤੁਸੀਂ ਆ ਕੇ ਸਾਨੂੰ ਦੱਸ ਦਿਓ ਵੀ ਆਹ ਫਲਾਣੇ ਥਾਂ 'ਤੇ ਇੰਨੀਆਂ ਮੀਟਿੰਗਾਂ ਕੀਤੀਆਂ, ਆਹ ਵਪਾਰੀਆਂ ਵਾਸਤੇ ਅਸੀਂ ਫਾਇਦੇ ਕੀਤੇ ਆ, ਤੁਹਾਨੂੰ ਸਾਨੂੰ ਵੀ ਪਤਾ ਲੱਗ ਜੂਗਾ ਵੀ ਕਿਹੜੇ GST 'ਚ ਸਾਨੂੰ ਰਿਆਇਤ ਦੇਤੀ, ਕਿਹੜੇ ਸਾਨੂੰ ਤੁਸੀਂ ਕਾਰਪੋਰੇਸ਼ਨ ਦੇ ਟੈਕਸਾਂ 'ਚ ਰਿਆਇਤ ਦੇਤੀ, ਕਿਹੜੀ ਜਗ੍ਹਾ 'ਤੇ ਰਿਆਇਤ ਦਿੱਤੀ। ਘੱਟੋ ਘੱਟ ਇੱਕ ਚੀਜ਼ ਦਾ ਵਪਾਰੀਆਂ ਵਾਸਤੇ ਕੀਤਾ ਹੋਣਾ ਤਾਂ ਉਹਦਾ ਰਿਕਾਰਡ ਵੀ ਤਾਂ ਹੋਣਾ ਤੁਹਾਡੇ ਕੋਲ, ਤੇ ਆ ਕੇ ਦੱਸ ਦਿਓ ਸਾਨੂੰ, ਕੋਈ ਮਨਾ ਨਹੀਂ।
ਕੀ ਲੱਗਦਾ, ਤੁਸੀਂ ਗੱਲਬਾਤ ਕਰਦੇ ਹੋਵੋਗੇ ਵਪਾਰੀਆਂ ਨਾਲ, ਪਿੱਛੇ ਜਿਹੇ ਵੀ ਤੁਸੀਂ ਇੱਕ ਵੱਡੀ ਮੀਟਿੰਗ ਕੀਤੀ ਹੈ, ਵਪਾਰੀ ਆ ਕੇ ਕੀ ਕਹਿੰਦੇ ਆ? ਕੀ ਉਹ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਆ? ਕੀ ਉਹਨਾਂ ਨੂੰ ਲੱਗਦਾ ਕਿ ਜੋ ਸਵੇਰੇ ਦੁਕਾਨ ਤੇ ਜਾਣਗੇ ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ ਤੇ ਸ਼ਾਮ ਨੂੰ ਵਾਪਸ ਆ ਜਾਣਗੇ?
ਵਪਾਰੀ ਇੱਕ ਐਸੀ ਕੌਮ ਹੈ ਜੀ, ਇੱਕ ਪਾਸੇ ਤਾਂ ਸਰਕਾਰ ਦੇ ਜਿਹੜੇ ਕਰਮਚਾਰੀ ਹੈ ਉਹਨਾਂ ਤੋਂ ਡਰ ਲੱਗਦਾ। ਉਹ ਕਹਿੰਦੇ ਨਾ ਵਪਾਰੀ ਇਹਨੂੰ ਕੋਈ ਲੈਣਾ ਦੇਣਾ ਨਹੀਂ ਹੈ, ਤੁਸੀਂ 2% ਟੈਕਸ ਲਾ ਦਿਓ, 4% ਲਾ ਦਿਓ, 8% ਲਾ ਦਿਓ, 12 ਲਾ ਦਿਓ, 16 ਲਾ ਦਿਓ, 18 ਲਾ ਦਿਓ, 24 ਲਾ ਦਿਓ, ਜਿੰਨਾ ਮਰਜ਼ੀ ਲਾ ਦਿਓ, ਸਾਡੇ ਵਪਾਰੀ ਨੇ ਕਿਸੇ ਨੇ ਜੇਬ 'ਚੋਂ ਨਹੀਂ ਦੇਣਾ। ਟੈਕਸ ਹਰ ਬੰਦੇ ਨੇ ਉਹਨੇ ਭਰਨਾ ਜਿਹੜਾ ਖਪਤਕਾਰ ਹੈ, ਜਿਹਨੇ ਮੰਨ ਲਓ ਤੁਸੀਂ ਦੁਕਾਨ ਤੋਂ ਕੋਈ ਚੀਜ਼ ਲੈਣਾ, ਇਹ ਟੈਕਸ ਤਾਂ ਤੁਸੀਂ ਦੇਣਾ। ਮੈਂ ਦੁਕਾਨਦਾਰ ਹਾਂ, ਮੈਂ ਤਾਂ ਟੈਕਸ ਜੇਬ 'ਚੋਂ ਦੇਣਾ ਹੀ ਨਹੀਂ। 10 ਰੁਪਏ ਵਾਲੀ ਚੀਜ਼ ਹੈ ਤੇ 10 ਰੁਪਏ ਦੇ ਉੱਤੇ 2 ਰੁਪਏ ਟੈਕਸ ਲੱਗਦਾ ਤਾਂ 2 ਰੁਪਏ ਲਾ ਕੇ ਭੇਜ ਦਿਆਂਗੇ, 3 ਰੁਪਏ ਬਣਦਾ 3 ਰੁਪਏ ਲਾ ਕੇ ਦੇ ਦਿਆਂਗੇ, ਸਾਡਾ ਕੋਈ ਲੈਣਾ ਦੇਣਾ ਨਹੀਂ। ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ, ਕੋਈ ਵੀ ਸਰਕਾਰ ਹੈ, ਚਾਹੇ ਕੇਂਦਰ ਦੀ ਸਰਕਾਰ ਹੈ ਚਾਹੇ ਸੂਬੇ ਦੀ ਸਰਕਾਰ ਹੈ, ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਕੋਲੋਂ ਐਸਾ ਸਿਸਟਮ ਬਣਾ ਦਿਓ, ਫਸਟ ਸਟੇਜ 'ਤੇ ਟੈਕਸ ਲਾ ਦਿਓ। ਸਾਡੇ ਕੋਲੇ ਤਾਂ ਇਹੋ ਜਿਹੇ ਤੁਹਾਡੇ ਕਰਮਚਾਰੀ ਜਿਹੜੇ ਉਹ ਕਹਿੰਦੇ ਨਾ ਡਰਾਵਾ ਜਿਹੜਾ ਤੁਸੀਂ ਦਿੰਦੇ ਹੋ ਸਾਡੇ ਲੋਕਾਂ ਵਪਾਰੀਆਂ ਨੂੰ, ਉਹ ਚੀਜ਼ ਰਵੇ ਹੀ ਨਾ। ਅਸੀਂ ਆਪਣਾ 10 ਵਾਲੀ ਚੀਜ਼ 12 'ਚ ਲੈ ਕੇ ਟੈਕਸ ਭਰ ਕੇ ਆਪਣੀ ਦੁਕਾਨ ਤੋਂ ਜਦੋਂ ਬਣੂਗੀ ਟੈਕਸ ਦੇ ਨਾਲ ਸਾਡਾ ਕੋਈ ਆਣੀ ਨਹੀਂ ਕਿਸੇ ਪਾਸੋਂ, ਅਸੀਂ ਕਰਾਂਗੇ ਕੀ? ਅਸੀਂ ਚਾਹੁੰਦੇ ਨਹੀਂ ਕਿ ਸਾਡੀਆਂ ਦੁਕਾਨਾਂ 'ਤੇ ਤੁਹਾਡੇ ਲੋਕ ਆ ਕੇ ਡਰਾਵੇ ਦੇਣ, ਜਾਣ ਬੁੱਝ ਕੇ ਸਾਡੇ ਗੁੰਮਰਾਹ ਕਰਕੇ ਲੋਕਾਂ ਤੋਂ ਉਹ ਕਹਿੰਦੇ ਨਾ ਵਸੂਲੀਆਂ ਕਰਨ। ਇਹ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਅੰਗਰੇਜ਼ਾਂ ਵਾਲੇ ਰਾਜ ਯਾਦ ਕਰਾ ਦਿੰਦੀਆਂ। ਦੂਜੇ ਪਾਸੇ ਜੇ ਮਾੜਾ ਮੋਟਾ ਕੰਮ ਚੱਲ ਪਏ ਤਾਂ ਆਹ ਜਦੋਂ ਮਾੜੇ ਜਿਹੀ ਦੁਕਾਨ ਚੱਲਦੀ ਹੈ, ਪਿੱਛੇ ਮੇਰੇ ਅਬੋਹਰ ਵਾਲਾ ਸਾਡਾ ਵੀਅਰਵੈਲ ਵਾਲੇ, ਤੁਸੀਂ ਦੇਖੋ 600 ਬੰਦਿਆਂ ਨੂੰ ਰੋਜ਼ਗਾਰ ਦੇਣ ਵਾਲਾ ਬੰਦਾ, ਆ ਪਿਛਲੇ ਹਫਤੇ ਵੀ ਮੇਰੀ ਉਹਨਾਂ ਨਾਲ ਗੱਲ ਹੋਈ ਹੈ, ਹਜੇ ਤੱਕ ਵੀ ਕਿਸੇ ਸਰਕਾਰ ਨੇ ਉਹਨਾਂ ਦੀ ਬਾਂਹ ਨਹੀਂ ਫੜੀ ਹਜੇ ਤੱਕ ਵੀ। ਕਿੱਡੀ ਸ਼ਰਮ ਵਾਲੀ ਗੱਲ ਹੈ ਸਾਨੂੰ ਇਸ ਸੂਬੇ ਦੇ ਵਿੱਚ ਰਹਿ ਕੇ ਯਾਰ, ਇੱਕ 600 ਬੰਦਿਆਂ ਨੂੰ ਰੋਜ਼ਗਾਰ ਦੇ ਰਿਹਾ ਬੰਦਾ, ਉਹ ਬੰਦੇ ਨੂੰ ਘਰੇ ਬੈਠੇ ਨੂੰ, ਉਹ ਦੁਕਾਨ 'ਤੇ ਬੈਠੇ ਨੂੰ ਗੋਲੀਆਂ ਮਾਰ ਕੇ ਚਲੇ ਗਏ, 12 ਗੋਲੀਆਂ ਮਾਰ ਕੇ ਦੁਕਾਨ 'ਤੇ ਮਾਰਤਾ। ਅੱਜ ਕਿਸੇ ਵੀ ਸਰਕਾਰ ਨੇ ਉਹਦੀ ਬਾਂਹ ਨਹੀਂ ਫੜੀ। ਤੁਸੀਂ ਘਰੇ ਬੈਠ ਕੇ ਰੋ ਕੇ ਆ ਗਏ, ਉਹਦੇ ਨਾਲ ਕੀ ਹੋ ਗਿਆ ਜੀ? ਅੱਜ ਵੀ ਉਹ ਡਰ ਦੇ ਸਾਏ ਦੇ ਵਿੱਚ ਜੀ ਰਿਹਾ। ਅੱਜ ਵੀ ਉਹਨਾਂ ਨੂੰ ਕੋਲੇ ਸਮਝ ਨਹੀਂ ਆ ਰਹੀ ਵੀ ਅਸੀਂ ਕੰਮ ਨੂੰ ਵਧਾਈਏ ਕਿ ਬੰਦ ਕਰੀਏ ਯਾਰ, ਆਹ ਕੰਮ ਕਿਹੜੇ 'ਚ ਪੈ ਗਏ ਯਾਰ ਅਸੀਂ। ਕਹਿਣ ਦਾ ਮਕਸਦ ਇਹੀ ਹੈ, ਪਹਿਲੇ ਸਾਨੂੰ ਟੈਕਸ ਵਾਲਿਆਂ ਤੋਂ ਡਰ ਲੱਗਦਾ, ਜਦੋਂ ਮਾੜਾ ਮੋਟਾ ਇੱਧਰੋਂ ਸਹਾਰਾ ਨਿਕਲਣ ਲੱਗਦਾ ਤਾਂ ਦੂਜੇ ਪਾਸੇ ਗੈਂਗਸਟਰਾਂ ਵਾਲਾ ਪਾਸਾ ਵੱਧ ਜਾਂਦਾ। ਅੱਜ ਤਾਂ ਗੈਂਗਸਟਰਾਂ ਦਾ ਇਹ ਹਾਲ ਹੋ ਗਿਆ, ਜੇ ਕਰਿਆਨੇ ਵਾਲੀਆਂ ਦੁਕਾਨਾਂ 'ਤੇ ਗੈਂਗਸਟਰ ਜਾਣ ਲੱਗ ਗਏ, ਕਰਿਆਨੇ ਵਾਲੀ ਦੁਕਾਨਾਂ 'ਤੇ ਅੱਜ ਗੋਲੀਆਂ ਚੱਲਣ ਲੱਗ ਗਈਆਂ, ਤਾਂ ਆਮ ਬੰਦੇ ਦਾ ਕੀ ਬਣੂਗਾ? ਬਹੁਤ ਬੁਰਾ ਹਾਲ ਹੈ ਇਹ ਮੁਲਕ ਦਾ। ਕਹਿਣ ਨੂੰ ਜਿੰਨਾ ਮਰਜ਼ੀ ਰੰਗਲੇ ਪੰਜਾਬ ਬਣਾਈ ਚੱਲੋ, ਪਰ ਜ਼ਮੀਨੀ ਹਕੀਕਤ ਜਿਹੜੀ ਹੈ ਅੱਜ ਬੱਚੇ ਬੱਚੇ ਨੂੰ ਪਤਾ ਲੱਗ ਗਿਆ, ਬੱਚਾ ਬੱਚਾ ਜਾਣੂ ਹੈ। ਇਹ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦਾ ਦੇਰ ਲੰਮੀਆਂ ਚੱਲਣ ਵਾਲੀਆਂ ਨਹੀਂ ਹੈ। ਇਹ ਚੀਜ਼ ਦੇ ਵਿੱਚ ਜਲਦ ਤੋਂ ਜਲਦ ਕੋਈ ਨਾ ਕੋਈ, ਦੇਖੋ ਹੁਣ 4 ਸਾਲ ਟੱਪ ਗਏ, ਅੱਜ ਆਪਾਂ ਕਹੀਏ ਰਾਤੋਂ ਰਾਤ ਆਪਾਂ ਡਾਂਗਾ ਚਲਾ ਕੇ ਖਤਮ ਕਰ ਦਿਆਂਗੇ, ਇਹ ਚੀਜ਼ਾਂ ਨਾਲ ਨਹੀਂ ਹੋਣਾ। ਹਰ ਚੀਜ਼ ਦਾ ਇੱਕ ਸਿਸਟਮ ਹੁੰਦਾ, ਹਰ ਚੀਜ਼ ਦਾ ਹਿਸਾਬ ਹੁੰਦਾ। ਜਦੋਂ ਆਪਾਂ ਉਹ ਚੀਜ਼ ਤੋਂ ਬਾਹਰ ਹੋ ਜਾਂਦੇ ਨਾ, ਤਾਂ ਫਿਰ ਉਹ ਕਹਿੰਦਾ ਨਾ ਅੱਗਾ ਦੌੜ ਤੇ ਪਿੱਛਾ ਚੋੜ ਵਾਲਾ ਕੰਮ ਹੋ ਜਾਂਦਾ। ਉਹ ਚੀਜ਼ ਜਿਹੜੀ ਹੈ ਹਮੇਸ਼ਾ ਖਰਾਬ ਕਰਦੀ ਹੈ। ਅਸੀਂ ਰੱਬ ਤੋਂ ਖੈਰ ਮੰਗਦੇ ਹਾਂ ਵੀ ਇਹੀ ਹੁਣ ਕੋਈ ਇਹਦਾ ਵਾਲੀ ਵਾਰਸ ਆਊਗਾ, ਅਦਰਵਾਈਜ਼ ਤਾਂ ਬਹੁਤ ਔਖੇ ਹੋਏ।
ਬਹੁਤ ਬਹੁਤ ਧੰਨਵਾਦ।
Thank you.
ਤਾਂ ਗੱਲਬਾਤ ਕੀਤੀ ਕਪੂਰ ਸਾਹਿਬ ਦੇ ਨਾਲ, ਉਹਨਾਂ ਨੇ ਕਿਹਾ ਕਿ ਜਿਹੜੀਆਂ ਗੱਲਾਂ ਟੀਵੀਆਂ ਤੇ ਹੈ, ਸੋਸ਼ਲ ਮੀਡੀਆ ਤੇ ਸਰਕਾਰ ਦੀਆਂ ਵਪਾਰੀਆਂ ਲਈ ਹੈ, ਉਹ ਗੱਲਾਂ ਜ਼ਮੀਨ ਤੇ ਨਹੀਂ ਹੈ। ਜ਼ਮੀਨ ਤੇ ਅੱਜ ਵਪਾਰੀ ਹਰ ਪਾਸਿਓਂ ਮਾਰਿਆ ਜਾ ਰਿਹਾ ਤੇ ਖਾਸ ਕਰਕੇ ਜਿਹੜੀ ਗੈਂਗਸਟਰਵਾਦ ਆ, ਉਹਨੇ ਤਾਂ ਵਪਾਰੀ ਨੂੰ ਨਿਚੋੜ ਕੇ ਰੱਖ ਦਿੱਤਾ। ਉਹ ਕਹਿੰਦੇ ਪਹਿਲਾਂ ਕਰੋੜਪਤੀ ਜਾਂ ਵੱਡਿਆਂ ਲੋਕਾਂ ਨੂੰ ਫੋਨ ਕਾਲ ਆਉਂਦੀਆਂ ਸੀ, ਅੱਜ ਕੱਲ੍ਹ ਤਾਂ ਕਰਿਆਨੇ ਦੀਆਂ ਦੁਕਾਨਾਂ ਤੇ ਗੋਲੀਆਂ ਚੱਲ ਜਾਂਦੀਆਂ। ਕਰਿਆਨੇ ਦੀ ਦੁਕਾਨ ਜਿਹੜਾ ਇੱਕ ਮੁਹੱਲੇ 'ਚ ਕਰਦਾ, ਉਹ ਕਿੰਨੇ ਕੁ ਪੈਸਿਆਂ ਦਾ ਮਾਲਕ ਹੋਵੇਗਾ, ਇਹ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ। ਸੋ ਜਿਹੜੇ ਰੰਗਲੇ ਪੰਜਾਬ ਦੀਆਂ ਗੱਲਾਂ ਹੈ, ਇਹ ਜ਼ਮੀਨੀ ਪੱਧਰ ਤੇ ਨਹੀਂ ਹੈ, ਇਹ ਸਿਰਫ ਭਗਵੰਤ ਸਿੰਘ ਮਾਨ ਜੀ ਦੀਆਂ ਗੱਲਾਂ ਦੇ ਵਿੱਚ ਹੀ ਹੈ।